ਯੁਵਰਾਜ ਨੇ ਲਿਆ ਸਹੀ ਬਦਲਾ ਤਾਂ ਬਈ। ਆ ਬਾਹਰ ਨਹੀਂ ਨਿਕਲਦਾ ਸੀ ਯਾਰ, ਠੀਕ ਆ ਨਾ? ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ ਜੀ ਇਹਨੇ।
ਹੁਣ ਛੱਡੋ ਨਾ ਇਹਨੂੰ।
ਸਨੋਵਰ ਲੈਂਦਾ ਵੀ ਨੀ ਇਹ ਰੰਗ ਜਿਹੜਾ ਇਹਨੇ ਪਾਇਆ ਵਾ, ਲੈਂਦਾ ਵੀ ਨਹੀਂ। ਓਏ ਹਾਏ ਹਾਏ, ਦਾੜੀ ਰੰਗ ਹੋ ਗਈ, ਹਾਏ।
ਏਡੇ ਸਕੀਮੀ, ਇੱਕ ਜਣਾ ਇੱਧਰ ਲੁਕਿਆ ਹੋਇਆ ਵਾ ਤੇ ਦੋ ਜਣੇ ਉੱਧਰ ਲੁਕੇ ਆ ਤੇ ਮੈਨੂੰ ਕਹਿੰਦੇ ਚੱਲ ਗਏ ਆ। ਲਓ ਵੀ ਆਪਾਂ ਤਿਆਰੀ 'ਚ ਹੋਣਾ, ਇਹ ਆਪਣੇ ਰੰਗ ਲਾਉਣਾ ਆ ਤੇ ਆਪਾਂ ਲੋਕ ਨਹੀਂ ਖੋਲਦੇ ਪਏ। ਆ ਉੱਧਰ ਜਾ, ਆ ਗਿਆ ਫਿਰ ਉੱਧਰ ਜਾ। ਓਏ ਉੱਧਰ ਜਾ, ਆ ਗਿਆ, ਉੱਧਰ ਜਾ, ਆ ਗਿਆ। ਗੁੱਗੂ ਅੰਦਰ ਹੀ ਤੜ ਗਿਆ। ਵੇ ਪਹਿਲਾਂ ਤੂੰ ਉੱਧਰ ਜਾ, ਫੇਰ ਆਉਂਗਾ। ਕਿਵੇਂ ਲੁਕ ਲੁਕ ਕੇ ਲੁਕਿਆ ਹੋਇਆ ਵੇਖੀ ਆਣ ਕੇ। ਆ ਲੁਕੇ। ਆਪਾਂ ਤਿਆਰੀ ਆ, ਪੂਰੀ ਤਿਆਰੀ ਨਿਕਲਣਾ, ਪੂਰੀ ਤਿਆਰੀ। ਅੱਖਾਂ ਮੇਰੇ ਅੱਖ ਨਾਲ ਬਹੁਤ ਦੁਸ਼ਮਣੀ ਤੁਹਾਡੀ ਬਈ, ਪਰਾਂ ਹੋਇਆ। ਅੱਖ ਨਾਲ ਬਹੁਤ ਦੁਸ਼ਮਣੀ ਆ। ਉਧਰ
ਹਾਂ,
ਸਾਰੇ ਗਏ ਚਲੇ ਉਧਰ
ਕਿੱਧਰ?
ਉਧਰ ਪਰਾਂ ਪਰਲੇ ਵਿਹੜੇ ਜਾਓ, ਫੇਰ ਆਉਣਾ ਬਾਹਰ ਮੈਂ, ਜੇ ਕੁੰਡੀ ਨਹੀਂ ਖੋਲਣੀ।
ਸਾਰੇ ਪਾਸੇ ਦੇ ਨਹੀਂ ਕਿਹੜੇ ਆ, ਇੱਧਰੋਂ ਚਲੇ ਆ ਬਾਹਰ ਕਰਕੇ। ਚੱਲ ਜਾਣੇ ਫਿਰ
ਸਾਰੇ ਉਧਰ ਚੱਲ ਕੇ ਫੇਰ ਆਉਣਾ ਬਾਹਰ ਮੈਂ,
ਹਾਂ, ਸਾਰੇ ਉੱਧਰ ਗਏ ਚਲੇ ਆ।
ਫੇਰ ਬੂਹਾ ਖੋਲੂੰਗਾ। ਇਹ ਨਾ ਹੋਵੇ ਕਿਤੇ ਵੀ ਇੱਥੇ ਹੋਵੇ ਕੋਈ।
ਚੱਲ ਆਇਆ ਆਇਆ ਆਇਆ, ਛੇਤੀ ਆ।
ਮੰਮੀ ਨੂੰ ਗਾਲਾਂ ਪੈਣਾ ਜੀ, ਇੱਥੇ ਰੰਗ ਖਿੱਲਰ ਗਿਆ। ਉਧਰ ਜਾਓ
ਆਇਆ ਨਹੀਂ ਨਹੀਂ ਕਰਦੇ ਗਾਲਾਂ ਕੱਢਦੇ ਤਾਂ ਹੀ ਕਿਹਾ ਬਾਹਰ ਆ ਜਾ।
ਤੇ ਉਧਰ ਜਾਓ, ਦੂਰ ਜਾਓ, ਮੈਂ ਫੇਰ ਆ ਗਿਆ।
ਸਨੋਵਰ ਇੱਧਰ ਖੜੇ, ਆ ਜਾ।
ਚਲ ਆ ਗਿਆ।
ਆ ਜਾ।
ਮੈਨੂੰ ਕਿ ਤੂੰ ਵੀ ਜਾ, ਜਿਹੜਾ ਇੱਧਰ ਕਮਰੇ 'ਚ ਲੁਕਿਆ ਵਾ ਕਾਕਾ। ਕਿਵੇਂ ਬਹੁਤ ਹੁੰਦੇ ਆ। ਕਾਕੇ ਤਾਂ ਹੁਣ ਇੱਧਰ ਵੱਜੀ ਜਾਂਦਾ ਕਮਰੇ 'ਚ। ਹੈਲੋ, ਕਿੱਥੇ ਆ? ਤੇ ਜਿਹੜਾ ਕਮਰੇ 'ਚ ਵੜਿਆ ਉਹਨੂੰ ਬਾਹਰ ਕੱਢ ਪਹਿਲਾਂ। ਆਵੇ ਇੱਕ ਜਣਾ ਵੜਿਆ ਹੋਇਆ ਜਿਹੜਾ। ਚਲਾਓ ਸਾਰਿਆਂ ਨੂੰ, ਮੈਂ ਸਾਹਮਣੇ ਆਓ ਫਿਰ। ਆਓ ਸਾਰਿਆਂ ਨੂੰ ਸਾਹਮਣੇ ਆਓ ਪਹਿਲਾਂ। ਸਕੀਮੀ ਵੜੇ ਇੱਕ ਇੱਕ ਬੰਦਾ। ਵਧੀਆ ਆ। ਬੂਹਾ ਲਾ ਪਹਿਲਾਂ, ਉਹ ਬੂਹਾ ਲਾ, ਉਹ ਬੂਹਾ ਲਾ ਦੇ, ਉਹ ਵਾਲਾ ਆਓ। ਹਾਂ ਲਾ ਦੇ, ਕੁੰਡਾ ਲਾ ਦੇ। ਸਕੀਮੀ ਬੜੇ ਉੱਧਰ ਬੰਦਾ ਲਕੋਈ ਫਿਰਦੇ ਆ। ਕੁੰਡਾ ਲਾ ਦੇ। ਉਹ ਉੱਥੇ ਜਾਓ, ਹੁਣ ਆ ਗਿਆ ਉੱਥੇ, ਉੱਥੇ ਜਾਓ, ਆ ਗਿਆ, ਉੱਥੇ ਪਹੁੰਚੋ। ਸਕੀਮੀ ਬੜੇ ਲਕੋਇਆ ਨਾ ਬੰਦਾ ਤੁਸੀਂ। ਉਹ ਬੂਹਾ ਖੁੱਲ ਗਿਆ, ਬੂਹਾ ਲਾ ਚੰਗੀ ਤਰ੍ਹਾਂ, ਉਹ ਬੂਹਾ ਲਾ ਵਾਲਾ। ਉਹ ਚਲੋ ਆ ਆਵੇ ਆਵੇ, ਲੱਗ ਗਿਆ ਬੂਹਾ ਉੱਤੇ। ਕਿੱਡੇ ਸਕੀਮੀ ਉੱਧਰ ਲਕੋ ਗਏ ਉਹਨੂੰ, ਤੇ ਅਸੀਂ ਕਹਿੰਦੇ ਚੱਲ ਗਏ ਆ। ਆ ਉੱਧਰ ਜਾ, ਆ ਗਿਆ ਫਿਰ, ਉੱਧਰ ਜਾ। ਓਏ ਉੱਧਰ ਜਾ, ਆ ਗਿਆ, ਉੱਧਰ ਜਾ, ਆ ਗਿਆ। ਗੁੱਗੂ ਅੰਦਰ ਹੀ ਤੜ ਗਿਆ। ਕਿੱਡੇ ਸਕੀਮੀ। ਉੱਧਰ ਜਾ, ਆ ਗਿਆ ਫਿਰ, ਜਾ ਉੱਧਰ ਜਾ ਜਸ਼ਨ, ਉੱਧਰ ਪਹੁੰਚੋ, ਆ ਗਿਆ ਫਿਰ। ਜੇ ਨਾ ਆਇਆ ਪੱਕਾ ਉੱਧਰ ਜਾਓ। ਆ ਤੇ ਲੱਗਾ ਰਿਹਾ, ਬੂਹਾ ਲਾ ਦੇ, ਕੁੰਡਾ ਲਾ ਦੇ, ਕੁੰਡਾ ਲਾ। ਉੱਧਰ ਜਾਓ, ਆ ਗਿਆ, ਚੱਲ ਪਹੁੰਚੋ ਉੱਧਰ, ਚਲੋ।
ਕੀਮੀ ਕਿਤੇ ਉੱਧਰ ਬੰਦਾ ਲੁਕੋ ਕੇ। ਚੱਲ ਜਾ ਉੱਧਰ ਜਾ, ਜਾ ਰਾਮੂ, ਪਰਲੇ ਵਿਹੜੇ ਜਾਓ, ਪਰਲੇ ਵਿਹੜੇ ਜਾਓ ਉੱਧਰ। ਅੰਦਰ ਤਾੜਤਾ ਗੁੱਗੂ, ਸਕੀਮੀ ਲਾਉਣ ਆਈ ਮੇਰੇ ਤੋਂ ਸਕੀਮ।
ਜਿਵੇਂ ਮੈਂ ਗੈਂਗਸਟਰ ਫੜਨਾ ਹੁੰਦਾ, ਇੱਕ ਬੰਦੂਕ ਉਹ ਲੈ ਕੇ ਬੈਠਾ, ਇੱਕ ਆ ਤੇ ਇੱਕ ਆ ਖੜਾ। ਉਹ ਸਨੋਵਰ ਆ ਜਾ ਬਾਈ। ਜਿਵੇਂ ਮੈਂ ਗੈਂਗਸਟਰ ਫੜਨਾ ਹੁੰਦਾ, ਇੱਕ ਬੰਦੂਕ ਉਹ ਲੈ ਕੇ ਬੈਠਾ, ਇੱਕ ਆ ਤੇ ਇੱਕ ਆ ਖੜਾ। ਉਹ ਸਨੋਵਰ ਆ ਜਾ ਬਾਈ ਮੇਰਾ, ਕਿਉਂ ਤੂੰ ਓਏ ਬਾਬੇ ਤੋੜ ਤੋੜ ਦਿੱਤਾ ਕਹੋ, ਮੈਂ ਆਪ ਨਹੀਂ ਤੇਰਾ ਸਗਾ ਭਰਾ ਹੈਗਾ, ਮੈਂ ਇਹਨਾਂ ਨਾਲ ਆ। ਜੈਡ ਸਿਕਿਉਰਿਟੀ ਆ ਪੂਰੀ ਕਹਿੰਦੇ। ਇੱਕ ਆ ਖੜਾ ਤੀਂਦਾ ਨਹੀਂ ਪਰ ਕੱਲਾ ਪਿਊਮਾ ਦੀ ਟੀ-ਸ਼ਰਟ ਦੇਤੀ, ਬੰਦੂਕ ਲਈ ਖੜਾ ਗੱਗੂ ਸਿਆਂ। ਸਨੋਵਰ ਆ ਜਾ ਬਾਈ ਮੇਰਾ, ਫਾਇਦਾ ਕੋਈ ਐਵੇਂ ਖਲਾਰਾ ਪਾਏਗਾ ਉੱਤੇ ਅੰਦਰ ਕਮਰੇ 'ਚ, ਰੰਗ ਜਿਹਾ ਲੈਂਦਾ ਵੀ ਨੀਗਾ।
ਸਾਡੇ ਕੋਲ ਪ੍ਰੂਫ ਹੈਗਾ, ਅਸੀਂ ਚਾਚੀ ਨੂੰ ਵਿਖਾ ਦੇਣਾ, ਅਸੀਂ ਤਾਂ ਕੋਈ ਬਾਹਰ ਫਿਰੇ ਆਇਆ ਨਹੀਂ ਜਾਣ ਕੇ।
ਹਾਂ, ਕੋਈ ਫਾਇਦਾ ਵਾ? ਮੈਂ ਆਓ ਐਡਾ ਤਕੜਾ ਪ੍ਰੂਫ ਖੜਾ ਕੋਲੇ। ਆਇਆ ਬਾਈ ਮੇਰਾ, ਆ ਜਾ। ਆ ਗਿਆ ਡਿੱਕੇ ਕਹਿੰਦੇ। ਚੱਲ ਚੱਲ ਚੱਲ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚੱਲ ਚੱਲ, ਛੱਡਿਓ ਨਾ। ਅੱਧਾ ਘੰਟਾ ਆ ਗਿਆ ਮਿੰਤਾ ਕਢਾਉਣ ਲੱਗਾ, ਦੱਬਦਾ ਦੱਬਦਾ ਓਏ ਆ ਬਾਹਰ ਨਹੀਂ ਨਿਕਲਦਾ ਸੀ ਯਾਰ, ਠੀਕ ਆ ਨਾ? ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ ਜੀ ਇਹਨੇ।
ਹੁਣ ਛੱਡੋ ਨਾ ਇਹਨੂੰ। ਤੇ ਬਸ ਕਰੋ, ਸਾਹ ਵੀ ਲੈ ਲਾਉਣਾ।
ਉਹ ਸਾਹ ਵੀ ਲੈ ਲੈਂਦਾ ਉਹਨੂੰ।
ਓਏ ਹਾਂ ਕੇ ਬਸ ਕਰੋ, ਸਾਹ ਲੈ ਲੈ।
ਉਹ ਲੈ ਤੋੜਦਾ ਬਸ ਨਹੀਂ ਟਲਿਆ।
ਓ ਆਪਣਾ ਫੇਸ ਦਿਖਾਣਾ ਮੁਝੇ।
ਬਸ
ਮੋਟੇ ਬਾਹਰ ਕਿੰਨਾ ਟਾਈਮ ਹੋ ਗਿਆ ਜੇ ਮਿੰਤਾ ਕੱਢਦੇ ਨੂੰ ਆਪਾਂ ਨੂੰ?
ਇਹ ਤਿਆਰੀ ਨਿਕਲਣ ਨੂੰ ਪਤਾ ਹੈਗਾ।
ਆ ਆ ਕਿਤੇ ਨਿਸ਼ਾਨਾ ਨਾ ਸਾਲਾ ਨੌਨਸੈਂਸ।
ਉਹਨੂੰ ਲੁਕੋਇਆ ਉਹ ਕਮਰੇ 'ਚ, ਮੈਂ ਵੇਖ ਤਾਂ ਲਿਆ ਸੀਗਾ। ਉਹ ਕਮਰੇ ਲੁਕੋ ਕੇ ਕਹਿੰਦੇ ਬਾਹਰ ਆ, ਤੁਹਾਰੇ ਮੂੰਹ ਬਣਾਇਆ।
ਹੂੰ ਸਵਾਦ ਇਹਦਾ ਸਨੋਵਰ ਲੈਂਦਾ ਵੀ ਨੀ ਇਹ ਰੰਗ ਜਿਹੜਾ ਇਹਨੇ ਪਾਇਆ ਵਾ, ਲੈਂਦਾ ਵੀ ਨਹੀਂ। ਓਏ ਹਾਏ ਹਾਏ, ਦਾੜੀ ਰੰਗ ਹੋ ਗਈ, ਹਾਏ ਹਾਏ ਹਾਏ।
ਉਹ ਖੂਬਸੂਰਤੀ ਲੁਕ ਜਾਣੀ ਆਪਣੀ।
ਓਏ ਖੂਬਸੂਰਤੀ ਲੋਕ ਨਹੀਂ ਆਖੇ।
ਆਪਦੇ ਹੱਥਾਂ ਨੂੰ ਆਪਦੇ ਹੱਥਾਂ ਨੂੰ ਟੋਈ ਜਾਂਦਾ।
ਕੀ ਕਰੀ ਜਾਂਦਾ?
ਤੂੰ ਓਏ ਇਹਨੇ ਥੋੜਾ ਪਾ।
ਅਸੀਂ ਵੀ ਥੋੜਾ ਦੇ ਅਸੀਂ।
ਉਹ ਬਹੁਤ ਬਚੇ, ਬਹੁਤ ਬਚੇ, ਬਹੁਤ ਬੂਹੇ ਲਾਏ ਤੇ ਬੂਹਾ ਭੰਨਣ ਲੱਗ ਪਏ ਕਿ ਸੋ ਸਾਨੂੰ ਬਾਹਰ ਨਿਕਲਣਾ ਪਿਆ। ਹੁਣ ਇਹ ਚੱਲੇ ਆ ਮੋਗੇ ਖੇਡਣ ਹੋਲੀ। ਇਹਨੇ ਆਪਣੀ ਸਕੀਮ ਲਾਉਣੀ ਪੱਕਾ, ਜਾਂਦੇ ਨੂੰ ਵੇਖੀ ਜਾਈ, ਸਕੀਮ ਲਾਉਣਗੇ ਆਪਣੇ ਤੇ।
ਹੈ ਸਕੀਮ ਲਾ ਲੈਂਦੇ, ਸਕੀਮ ਕਾਦੀ ਲਾਉਣਗੇ?
ਜਿਹੜਾ ਘਰੇ ਬੁਲਾਇਆ ਨਾ ਆਪਣੇ ਨੇ।
ਹੈ।
ਆਲਾ ਮੂੰਹ ਨਾ ਫਿਰ ਵੀ ਨਹੀਂ ਲੱਭੜਿਆ।
ਸਾਰਾ ਚੁੰਨੀ ਚੁੰਨੀ ਦੇ ਮਾਲਤਾ ਓਏ ਨਾ ਤੂੰ ਜ਼ੋਰ ਲਾ ਕੇ ਮਰਿਆ।
ਮੂੰਹ ਫਿਰ ਵੀ ਨਹੀਂ ਲੱਭੜਿਆ।
ਮੰਮੀ, ਮੈਂ ਮੂੰਹ ਧੋ ਕੇ ਦਿੰਦੀ ਸਾਰਿਆਂ ਦਾ।
ਆਹ ਤਾਂ ਧੱਕਾ ਆ ਗਿਆ ਈ।
ਗੁੱਗੂ ਆ ਚੁੰਨੀ ਲਾ ਦੀ, ਚੁੰਨੀ ਲਾ ਦੀ, ਲਵਾ ਆ ਛੇਤੀ।
ਹੁਣ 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 ਆ ਕਮਰੇ ਡਰ ਲੱਗ ਜਾਣਾ। ਸੋ ਇਸੇ ਦੇ ਨਾਲ ਵਲੌਗ ਚੱਲਦਾ ਆ। ਹੁਣ ਹੈਗੀ Sanover Bal ਦੀ ਵਾਰੀ। ਸੋ Sanover Bal ਨੂੰ ਸੌਵਾਂ ਪਾ ਪੂ ਕੇ ਬਾਹਰ ਕੱਢਿਆ ਜਾਊਗਾ ਤੇ ਤੇ ਉਹਨੂੰ
ਤੇ ਕੀ ਬਈ ਆ ਜਿਹੜਾ ਗੱਗੂ ਤੂੰ ਇੱਥੇ ਨਿਸ਼ਾਨਾ ਲਾ ਗਿਆ ਨਾ, ਇੱਕੋ ਨਹੀਂ ਮੋਟੇ ਦੇ ਦੂਈ ਤੇਜ਼ ਵੱਜਾ ਹੀ ਨਿਸ਼ਾਨਾ।
ਇੱਕੋ ਨੇ ਇਕੱਠਾ ਕਰਤਾ।
ਹਾਏ, ਨੀ ਇਹਨੇ ਰੰਗ ਪਾਇਆ ਸੀ ਇਹਦੇ ਵਿੱਚ।
ਅੱਜ ਯੁਵਰਾਜ ਨੇ ਲਿਆ ਸਹੀ ਬਦਲਾ ਤਾਂ ਬਈ।
ਆਹ ਤਾਂ ਦੂਰੋਂ ਹੀ ਚਲਾਈ ਜਾਂਦਾ ਸੀਗਾ।
ਅੱਧਾ ਘੰਟਾ ਲਾ ਕੇ ਵਿਚਾਰੀ ਨੇ ਮੂੰਹ ਧੋਤਾ ਸੀਗਾ ਤੇ ਉਹ ਫੇਰ ਕਿਸੇ ਨੇ ਰੰਗ ਲਾਤਾ। ਦਿਖਾਈ ਉਹ ਸੱਚ, ਅੱਧਾ ਘੰਟਾ ਲਾ ਕੇ ਰਲੀਨ ਨੇ ਮੂੰਹ ਧੋਤਾ। ਚੱਲ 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 ਓਏ, ਇੱਥੋਂ ਡਿੱਗਣਾ ਵੀ, ਇੱਧਰ ਆ ਜਾਓ ਮੋਟੇ, ਚੱਲ ਓਏ।
ਵੇ ਕਿੱਡਾ ਵੱਡਾ ਬੈਗ ਪਾਇਆ ਨਾ ਕਰ ਦੂਸਰਾ।
ਆ ਲਾਦਾ ਨਾ ਗੇ ਆ ਮੋਟੇ ਵਾਲੀ ਪਿਚਕਾਰੀ ਚ ਗੇਡਾ। ਮੈਂ ਵਲੌਗ ਬਣਾਉਣ ਦਿਆਂ। ਬੜਾ ਲੋ ਮਾੜਾ।
ਫੋਨ ਬਦਲ ਲਿਆ ਤੂੰ ਓਏ?
ਤੇ ਲੋ ਵੀ ਮਿੱਤਰੋ, ਕਹਿੰਦੇ ਹੈਪੀ ਹੋਲੀ ਪਹਿਲਾਂ ਨਾ।
ਲੈ ਨਿੱਕੇ ਨਿੱਕੇ ਨੂੰ ਫੋਨ, ਨਿੱਕੇ ਨੂੰ ਨਿੱਕੇ ਨੂੰ ਫੋਨ ਲਾਈਏ।
ਸੋ ਗਾਇਸ, ਨਿਕਲ ਚੁੱਕੇ ਅਸੀਂ, ਕੋਈ ਬੰਦਾ ਨਹੀਂ ਛੱਡਣਾ ਅਸੀਂ, ਚੱਕ ਚੱਕ ਕਰੋ ਮਾਰਨੇ, ਠੀਕ ਆ? ਬਾਹਰ ਪਹਿਲਾਂ ਵਾਰੀ ਮੰਗੇ ਦੀ, ਸਭ ਤੋਂ ਪਹਿਲਾਂ ਮੰਗੇ ਦੀ ਵਾਰੀ, ਠੀਕ ਆ ਗਾਇਸ?
ਪਹਿਲਾਂ ਤੇਰੀ ਵਾਰੀ ਆ ਜਿਹੜਾ ਮੂੰਹ ਧੋਇਆ।
ਮੇਰੀ ਆ ਤਾਂ ਮੂੰਹ ਧੋ ਗਿਆ ਹੋਗਾ, ਇਹਦੇ ਨਹੀਂ ਲੱਗਾ ਜੰਮਿਆ ਰੰਗ।
ਜੰਮਿਆ ਭਰਾਵਾ, ਖੁਰਚ ਖੁਰਚ ਲਾ ਕੇ ਆਇਆ, ਮੂੰਹ ਮੇਰਾ ਛਿੱਲਣ ਜੋਗਾ ਹੋ ਗਿਆ।
ਭਾਂਡੇ ਵਾਲੇ ਸਾਬਣ ਨਾਲ ਧੋਤਾ ਮੂੰਹ ਇਹਨੇ।
ਭਾਂਡਿਆਂ ਵਾਲੇ ਸਾਬਣ ਨਾਲ ਖੁਰਚ ਖੁਰਚ ਕੇ ਲਾ ਕੇ ਆਇਆ ਨਾ, ਕਹਿੰਦੇ ਰੰਗ ਨਹੀਂ ਲੱਗਾ।
ਟਾਈਮ ਨਾਲ ਜਾ ਕੇ ਲਾ ਆਇਆ ਨਾ।
ਸਕੀਮ ਬਹੁਤ ਪਾਉਣਾ, ਅੰਦਰ ਲੁੱਕ ਗਿਆ ਜਾ ਕੇ ਪਰਲਾ, ਨੂੰ ਪਤਾ ਲੱਗ ਗਿਆ ਸੀਗਾ। ਮੈਂ ਜਿੰਨੇ ਕੋਲ ਨਿਕਲਣੇ ਮੈਂ ਵੀ ਨਹੀਂ ਜਾਣਾਗਾ।
ਹੈਲੋ,
ਬੂਹਾ ਵਾਲਾ ਕਿਉਂ ਨਹੀਂ ਖੋਲਦਾ ਸੀਗਾ? ਉਹ ਕੁੰਡੀ ਟੁੱਟ ਜਾਣੀ। ਮੈਂ ਜਮਾਂ ਲਾ ਕੇ ਦੋ ਲੱਤਾਂ ਲਾ ਕੇ ਪਿੱਛੇ ਬੈੱਡ ਤੋਂ ਲਾ ਕੇ ਇੱਕ ਲੱਤ ਤਾਂ ਰੋਕਿਆ ਹੋਇਆ ਸੀਗਾ। ਉਹ ਕੁੰਡੀ ਟੁੱਟਣ ਵਾਲੀ ਸੀ ਉਹਦੀ। ਮੈਂ ਜ਼ੋਰ ਲਾ
ਮੈਂ ਤਾਂ ਹੀ ਕਿਹਾ ਗਾਲਾਂ ਖਾਵਾਂਗੇ ਮੈਨੂੰ
ਤੋੜ ਤਾਂ ਦੇਣਾ ਸੀ ਅਸੀਂ।
ਨਹੀਂ, ਉਹ ਜੇ ਮੈਂ ਮੈਂ
ਤੋੜ ਦੇਣਾ ਸੀਗਾ, ਸੱਚੀ ਤੋੜ ਦੇਣਾ।
ਇਹ
ਜੇ
ਟੁੱਟਣਾ ਨਹੀਂ ਜੇ।
ਕਹਿੰਦਾ ਤੋੜਦਾ ਲਿਆ ਕੇ ਘੜ ਜਾ ਮਾਰ ਕੇ
ਮੈਂ ਨਾ ਰੋਕਦਾ ਤੋੜ ਦੇਣਾ ਸੀ।
ਹੈਲੋ,
ਬਰਾ ਮਾਰਨਾ ਸੀ।
ਨਹੀਂ, ਮੈਂ ਇਹਨਾਂ ਨੇ ਕਹਿਆ ਥੋੜਾ ਚਿਰ।
ਕਿੱਥੇ ਆ?
ਲੱਤਾਂ ਵਿਚਾਲ ਦੀ ਜਾਲੀ ਕੱਢ ਦੇਣੀ ਸੀ।
ਤਾਂ ਹੀ ਨਹੀਂ ਬੋਲਣ ਦਿਆ। ਕੌਣ
ਘਰੇ ਕਰਦਾ?
ਹਾਂ, ਚੱਟੀ ਦਾ ਜ਼ੋਰ ਲੱਗਾ ਪਿਆ ਸੀ।
ਹਾਂ,
ਆਇਆ?
ਅੱਛਾ, ਤੇ ਮੋਗੇ ਅੱਜ ਟੈਂਟ ਦਾ
ਜ਼ੋਰ ਤਾਂ ਪੂਰਾ ਲੱਗਾ।
ਲੱਗਿਆ ਸੀ ਮਹਾਂ ਰੋਕਿਆ ਮੈਂ।
ਸਮਾਨ ਕਰੂਗਾ, ਟੈਂਟ ਰੰਗ ਬਰੰਗਾ ਲਾਉਣਾ ਜੇ, ਹੋਲੇ ਨਾਲ ਲਵੇੜ ਦੇਣਾ
ਮੈਨੂੰ ਬਹੁਤ ਪ੍ਰੈਸ਼ਰ ਬਣਿਆ ਕਿ ਮੈਂ ਬੂਹਾ ਖੋਲ ਕੇ ਉੱਧਰ ਜਾਵਾਂ।
ਪੈਸੇ ਛੱਡ, ਗਾਲਾਂ ਪਵਾਉਣੀ।
ਲੋਕਾਂ ਨੇ।
ਆਹੋ, ਅੱਜ ਰਹਿਣ ਦੋ।
ਲਓ ਬਈ।
ਅੱਛਾ।
ਮੈਂ ਟਿੱਕਾ ਹੀ ਲਾਉਣਾ, ਇੱਕ ਟਿੱਕਾ ਲਾ ਕੇ ਬਸ ਹੈਪੀ ਹੋਲੀ। ਇਹ ਸ਼ਗਨ ਹੁੰਦਾ ਹੈਪੀ ਹੋਲੀ ਦਾ।
ਸਾਰਿਆਂ ਨੂੰ ਵੇਖ ਲੈ ਤੈਨੂੰ ਮਾਹੀ ਦਾ ਸ਼ੁਗਲ ਮੇਲੇ।
ਆ ਮੜਾ ਮੜਾ ਰੰਗ ਲੱਗਾ ਹੈ ਵੇਲਾ।
ਹੋਰ ਤਾਂ ਜਮਾ ਨਹੀਂ ਲੱਗਾ।
ਆਪਣੇ ਜਮਾਂ ਹੀ ਲੱਗ ਲਿਆ, ਮੇਰੇ ਮੂੰਹ ਤੇ ਵੇਲਾ ਲੱਗਾ ਜਮਾਂ। ਆਇਆ ਨਹੀਂ, ਮਜ਼ਾਕ ਨਹੀਂ, ਯਕੀਨ ਆ ਨਾ ਆਇਆ। ਬੜਾ ਬੜਾ ਟਿੱਕਾ ਹੀ ਲਾਉਣਾ ਏ, ਬੜਾ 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 ਕਰ ਲਓ, ਟਿੱਕਾ ਹੀ ਲਾਉਣਾ।
ਪਾਣੀ ਪਾਣੀ
ਟਿੱਕਾ ਹੀ ਟਿੱਕਾ ਟਿੱਕਾ ਹੀ ਬਸ ਗਿੱਲਾ ਕਰ ਲਓ, ਟਿੱਕਾ ਹੀ ਲਾਉਣਾ ਬਸ ਬਾਹਲਾ। ਟਿੱਕਾ ਹੀ ਆ, ਟਿੱਕਾ ਟਿੱਕਾ ਹੀ ਲਾਉਣਾ, ਟਿੱਕਾ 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 ਹੀ ਆ ਬਸ, ਟਿੱਕਾ ਹੀ ਆ। ਆ ਹੁੰਦਾ ਪਿਆਰ ਹੁੰਦਾ, ਕਿੰਨਾ ਯਕੀਨ ਆ।
ਵਧੀਆ ਵੇਖ ਟਿੱਕਾ ਲਾਇਆ।
ਹਾਂ ਭਰਾ ਵਰ ਯਕੀਨ ਆ ਤਾਂ ਆਇਆ ਥੱਲੇ ਤੂੰ, ਯਕੀਨ ਤੋੜੇ ਨਾ ਕਦੇ ਬੰਦਾ।
ਟਿੱਕੇ ਦੀ ਗੱਲ ਹੋਈ ਸੀ, ਟਿੱਕਾ ਤੇਰੇ ਲਾਤਾ। ਓਏ ਆ ਗਈ ਆ, ਉਹਦੇ ਗੱਲ ਹੋਈ ਸੀ ਉਹਦਾ।
ਓਏ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਜੀ, ਸਾਡੀ ਜੀਪ ਦੇ ਵਿੱਚ ਪ੍ਰੋਬਲਮ ਆਈਆਂ ਸੀ।
ਲਓ ਬਈ। ਹਾਂ
ਆ ਜਦੋਂ ਸੀਜ਼ਨ 'ਚ ਚੱਲੀ, ਇੱਕ ਇਹਦੇ ਕਮਾਨੀਆਂ ਦਾ ਕੰਮ ਹੋਇਆ।
ਹੋ ਗਿਆ ਹੋ ਗਿਆ ਕੰਮ।
ਆ ਅਲਟਰਨੇਟਰ ਚਾਰਜ ਨਹੀਂ ਕਰਦਾ, ਇਹਦੀ ਅਲਾਈਨਮੈਂਟ ਸਿੱਧੀ ਹੋ ਗਈ ਆ।
ਸੀਟ ਕਵਰ ਪਾਏ, ਮੇਨ ਗੱਲ ਜਿਹੜੀ ਸਾਡੀ।
ਗੱਲ ਆ ਜਿਹੜੀ ਆ ਅਪਡੇਟ ਕਰਾਈ ਇਹਦੀ।
ਉਹ ਆ ਅਪਡੇਟ ਕਰਾਈ ਸੀਟਾਂ ਦੀ।
ਇਹ ਵੀ ਅਪਡੇਟ ਕਰਾਤੇ ਆ। ਇਹ ਲੈਫਟ ਹੈਂਡ ਡਰਾਈਵ ਆ ਜੀ, ਚੈੱਕ ਕਰ ਸਕਦੇ ਹੋ, ਬਾਕੀਆਂ ਨੂੰ ਪਤਾ ਹੀ ਆ। ਤੇ ਇੱਕ ਇਹਦੇ ਚ ਚਾਰਜ ਦਾ ਅਡਾਪਟਰ ਲਵਾਇਆ ਤੇ ਇੱਕ ਆ ਪਿੱਛੋਂ ਵੇ।
ਹੁਣ ਜਮਾ ਅਲਾਈਨਮੈਂਟ ਓਕੇ ਹੋ ਗਈ ਜਮਾਂ ਹੀ।
ਇਹ ਇਹ ਇਹਦੀ ਅਲਾਈਨਮੈਂਟ ਅੱਗੇ ਐ ਸੀ ਨਾ, ਹੁਣ ਐ ਆ।
ਹੁਣ ਜਮਾ ਓਕੇ ਹੋ ਗਈ।
ਹੁਣ ਵੀ ਉੱਨੀ ਇੱਕੀ ਦਾ ਫਰਕ ਹੈ, ਜਦੋਂ ਬੰਦਾ ਇੱਧਰ ਬੈਲੈਂਸ ਕਰਕੇ ਬਹਿ ਜੂਗਾ।
ਨਹੀਂ ਹੁਣ ਤਾਂ ਜਈ ਜਮਾ ਓਕੇ ਹੋਣਾ।
ਆਹ ਟਾਇਰ ਵੀ ਕੱਸਿਆ ਗਿਆ ਤੇ ਬਾਕੀ
ਬਾਕੀ ਚਲੋ ਵੀ
ਜਿਹੜੀ ਚੀਜ਼ ਹੈ ਨਾ, ਇਹ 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 ਨਾ ਇਹ ਹੈਗੀ ਹੈ ਜਮਾਂ ਹੀ ਸੋਹਣੀ ਕੁੜੀਆਂ ਵਰਗੀ, ਇਹਨੂੰ ਬਿਊਟੀਸ਼ੀਅਨ ਦੀ ਲੋੜ ਬਹੁਤ ਪੈਂਦੀ।
ਹਾਂ, ਬਿਊਟੀ ਪਾਰਲਰ ਲਿਆਉਣਾ ਪੈਂਦਾ ਇਹਨੂੰ, ਸਲੂਨ ਚ ਲਿਆਉਣਾ ਪੈਂਦਾ।
ਪੈਂਦਾ ਇਹਨੂੰ ਮਹੀਨੇ ਚ ਇੱਕ ਅੱਧੀ ਵਾਰੀ।
ਤੇ ਇਹਦਾ ਹੈਗਾ ਬੈਲਟ ਦਾ ਕੰਮ ਹੀ ਇਕੱਲਾ ਇਹਦੀ ਤਾਂ। ਹਾਂ, ਬਾਕੀ ਬਾਅਦ ਚੋਂ ਕਰਾਂਗੇ ਉਹ ਹੀ। ਸੀਟਾਂ ਇੱਕੋ ਜਿਹੇ ਹੋ ਗਏ ਰੰਗ।
ਨਹੀਂ, ਇਹਦਾ ਮਾੜਾ ਜਿਹਾ ਡਾਰਕ ਉਹਦਾ ਲਾਈਟ।
ਸੋ ਹੁਣ ਚੱਲੇ ਆ ਹੋਲੀ ਖੇਡਣ। ਹੋ ਅਸੀਂ ਹੁਣ ਚੱਲੇ ਆ ਹੋਲੀ ਖੇਡਣ।
ਸਾਰੇ ਇੱਧਰ ਵੇਖ ਸਕਦੇ ਤੁਸੀਂ ਸਰਪੰਚ ਸਾਹਿਬ।
ਜਿਹੜੇ ਕਹਿੰਦੇ ਕਿ ਟਿੱਕਾ ਲਾਇਓ, ਜਿਹੜੇ ਕਹਿੰਦੇ ਟਿੱਕਾ ਲਾਇਓ ਮੜਾ ਆ।
ਓਸਲੋ ਓਪਨ ਹੋਣ ਵਾਲਾ ਜਗਰਾਉਂ ਹਾਂਜੀ।
ਜਗਰਾਉਂ। ਪਹੁੰਚੋ ਖਾਣ ਪੀਣ। ਜਿਹੜਾ ਪਹਿਲੀ ਵਾਰ ਜਾਓ ਉਹਨੂੰ।
ਸਰਪੰਚ, ਮਾਰਕੀਟ ਕਿਹੜੀ ਆ? ਗਰੇਵਾਲ ਡਾਊਨਟਾਊਨ। ਗਰੇਵਾਲ ਡਾਊਨਟਾਊਨ ਦੇ ਵਿੱਚ ਓਪਨ ਕਰ ਰਹੇ ਹਾਂ।
ਪਹੁੰਚੇ ਜਰੂਰ ਸਾਰੇ, ਅਸੀਂ ਪਹੁੰਚਾਂਗੇ। ਹੁਣ ਸਾਡਾ ਰਾਸ਼ਨ ਫ੍ਰੀ ਉੱਥੋਂ ਹੋਇਆ ਕਰੂ, ਚੰਡੀਗੜ੍ਹ ਜਾਂਦੇ, ਚੰਡੀਗੜ੍ਹ ਜਾਣ ਲੱਗੇ ਰਾਸ਼ਨ ਸਾਡਾ ਉੱਥੋਂ ਹੋਇਆ ਕਰਨਾ ਹੁਣ ਓਸਲੋ ਚ ਹੁਣ। ਓਕੇ ਕਾਕਾ ਜੀ।
ਮੰਗਾ ਮੰਗਾ ਕਿੱਥੇ ਰਹਿ ਗਿਆ?
ਮੰਗਾ ਹੁੰਦਾ ਬਸ, ਮੰਗੇ ਦੀ ਭਾਰੀ ਆ। ਮੰਗਾ ਗਿੱਲੇ ਕਰ ਲਿਓ ਰੰਗ ਸਾਰੇ ਜਾਣੇ ਬਾਈ। ਓਏ ਤਿਆਰੀ ਕਰ ਲਿਓ ਮੋਟਿਆ।
ਮੰਗਾ ਆ ਰਿਹਾ, ਵੱਡੇ ਮੂੰਹ ਵਾਲਾ।
ਮੰਗਾ ਆ ਰਿਹਾ, ਗਿੱਲਾ ਕਰਕੇ ਲਾਉਣਾ। ਮੈਂ ਕਿਹਾ ਰੈਡੀ ਕਰ ਲਓ ਰੰਗ ਮੁੰਡਿਓ, ਜਮਾ ਜਮਾ ਵਾਹ ਵਾਹ ਪਾ ਲਿਓ, ਵਾਹ ਵਾਹ ਪਾ ਲਿਓ।
ਥੋੜਾ ਜਿਹਾ ਕੱਢ ਜ਼ਿਆਦਾ ਰੰਗ ਤੇਰੇ ਵਾਲੇ ਚ ਵੀ।
ਉੱਤਰ ਤੇ ਸਾਰੀ ਠੀਕ ਆ।
ਉਹ ਨਹੀਂ ਹੁੰਦਾ ਇੰਨਾ ਵੇਖੀ ਚੱਲੀ।
ਗਿੱਲਾ ਕਹਿਣ ਜਮਾ ਹੱਥਾਂ ਦੇ ਮੰਨ ਲਓ। ਹੋਰ ਪਾ- ਪਾਣੀ ਪਾ, ਪਾਣੀ ਪਾ, ਗਿੱਲਾ ਕਰੋ।
ਪਾਣੀ ਪਾ,
ਪਾਣੀ ਪਾਓ ਹੋਰ।
ਲਾਈ ਇਹਨੇ ਗੱਲਾਂ ਕਰਕੇ।
ਮੰਗਾ ਹੁੰਦਾ ਮੈਂ ਮੰਗਾ, ਉਹ ਮੰਗਾ ਆ ਗਿਆ ਮੀਨੇ।
ਗਿੱਪੀ ਨਹੀਂ ਸਾਲਾ ਹੈਗਾ।
ਨੱਪ ਲਓ, ਉੱਥੇ ਪਿੱਛੇ ਹੋਇਓ।
ਓਏ ਪੱਕਾ ਰੰਗ ਲੈਣਾ ਸੀਗਾ ਯਾਰ। ਆ ਦੇ ਯਾਰ, ਨਹੀਂ ਨਹੀਂ
ਆਹ ਵੇਖੀ ਓਏ ਇੱਧਰ।
ਹਾਂ, ਮੂੰਹ ਜਮਾ
ਜਮਾ ਹਰਾ ਕਰ ਦੇਣਾ।
ਆ ਗਿਆ।
ਆ ਗਿਆ ਮੰਗਾ। ਓਏ ਪਰਾਂ ਹੋਇਓ, ਪਰਾਂ ਹੋਇਓ, ਅੱਡ ਅੱਡ ਹੋਇਓ, ਐ ਨਾ ਰਹੋ। ਆਇਓ ਬਈ, ਚਲੋ ਬਈ, ਆਇਓ ਓਏ ਬਈ। ਲਿਆ ਬੋਰੇ ਬਾਰੇ, ਬੋਰੇ ਆਇਆ, ਬੋਰੇ ਵਾਲਾ ਸੰਤਰੀ ਰੰਗ ਲਿਆ ਯਾਰ, ਭੱਜ ਕੇ ਲਿਆ, ਜਲਦੀ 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 ਯਾਰ, ਜਲਦੀ ਜਲਦੀ। ਉਹ ਪਾਣੀ ਦੀ ਬੋਤਲ ਲਾਓ, ਚੱਲ ਚੱਲ,
ਪਾਣੀ ਕਿੱਥੇ ਆ?
ਗਿੱਲਾ ਕਰ, ਗਿੱਲਾ ਕਰੋ ਯਾਰ, ਲਾਇ ਸਹੀ ਯਾਰ, ਗਿੱਲਾ ਕਰ।
ਮੇਰਾ ਸਾਲਾ ਘੋੜੇ ਆਹ ਕੌਣ ਓਏ? ਆਹ ਕੌਣ? ਆਹ ਕੌਣ ਓਏ? ਆਹ ਕੌਣ ਓਏ?
ਮੰਗੇ ਇੱਧਰ ਮੂੰਹ ਕਰ, ਕਿੱਥੇ ਆ ਮੰਗਾ? ਮੰਗਾ, ਮੰਗਾ ਲੱਭੋ ਕਿੱਥੇ ਆ? ਹਰ ਮੰਗਾ ਲੱਭ ਕੇ ਵਿਖਾਓ, ਕਮੈਂਟ ਕਰਕੇ ਦੱਸੋ ਮੰਗਾ ਕਿੱਥੇ ਆ। ਕੋਈ ਨਾ, ਪੱਚੀ ਪੱਚੀ ਪੰਜਾਹ ਗੁੱਗੂ ਨੇ ਮੰਗਾ ਲੱਭ ਕੇ ਵਿਖਾ। ਲਓ ਹੁਣ ਹੋਲੀ ਖੇਡਣੀ ਸਹੀ, ਹੋਲੀ ਹੁਣ। ਲਓ ਵੀ ਜੀਪਾਂ ਕਰ ਲਿਆ ਲੰਡੀਆਂ, ਜੌਂਗਾ ਕਰ ਲਿਆ ਲੰਡਾ, ਹੁਣ ਖੇਡਣੀ ਹੋਲੀ ਕਹਿੰਦੇ। ਜੌਨ ਸੀਨਾ, ਅੰਡਰਟੇਕਰ, ਬ੍ਰਿਸ਼ਟਾ, ਬ੍ਰਿਸ਼ਟਾ, ਬ੍ਰਿਸ਼ਟਾ ਤੇ ਕੀ ਬ੍ਰਿਜਿਸ਼, ਬ੍ਰਿਸ਼ਟਾ, ਬ੍ਰਿਸ਼ਟੇ ਕਹੀ ਨੇ ਆਪਾਂ ਸਭ ਹੋਵੇ। ਕੱਢੋ ਬਈ। ਇਹਨੂੰ ਵੀ ਲੰਡਾ ਕਰੋ, ਗ੍ਰਾਈਂਡਰ ਲਿਆਓ ਮੁੰਡਿਆ। ਓਏ ਉਹ ਵੀ ਲਾ ਓਏ ਗ੍ਰਾਈਂਡਰ, ਵੜ ਤੋਰੀ ਛੱਤ। ਆਓ ਵੀ ਕਹਿੰਦੇ ਗੱਭਰੂ ਨੌਜਵਾਨ ਤਿਆਰ ਆ, ਰੰਗ ਰੂਪ ਲੈਣ ਦੀ ਤਿਆਰੀ ਆ। ਮੋਟੇ ਨਹੀਂ ਜਾਉਂਗੇ ਤੇ ਉਹ ਮੰਗਾ ਕਿੱਥੇ ਰਹਿ ਗਿਆ? ਇੱਕ ਗੱਡੀ ਆਪਣੀ ਉਹ ਕਿੱਥੇ ਰਹਿ ਗਈ ਆ? ਬਾਈ ਵੀ ਲਾਓ ਥਾਰ ਆਪਣੀ, ਦੂਜੀ ਜੀਪ ਵਾਲੇ ਆਪਣੇ। ਮੰਗਾ ਕੀ ਕਰਦਾ? ਰਾਹ ਨਹੀਂ ਪਤਾ ਤੈਨੂੰ, ਪਰ ਕੀ ਕਰੀ ਜਾਂਦਾ? ਕਿੱਧਰ ਗਵਾਚਾ ਫਿਰਦਾ ਵਾ? ਉੱਥੇ ਕਾਹਤੋਂ ਲਾਈ ਜਾਂਦਾ ਗੱਡੀ ਤੂੰ? ਤੇ ਜਾਣਾ ਐਨੂੰ ਆਪਾਂ ਮੁੜ। ਤੇਰੇ ਕੱਲੇ ਕੋਲ ਅੱਠ ਰੋਟੀਆਂ ਡਬਲ, ਇਹ ਕੀ ਚੱਕਰ ਆ?
ਉਹ ਮੈਂ ਸਾਰਿਆਂ ਦਾ ਸੋਚ ਕੇ ਲਿਆਇਆ।
ਭਰਾਵਾਂ ਸੋਚਦਾ ਪਿਆ?
ਨਾ ਨਾ, ਸਾਰੇ ਸਰੀਰ ਦਾ ਸੋਚ ਕੇ ਲਿਆਇਆ।
ਅੱਛਾ, ਸਾਰੇ ਸਰੀਰ ਦਾ, ਸਾਰੇ ਭਰਾਵਾਂ ਸੋਚ ਕੇ ਲੈ ਆਇਆ ਕਿਤੇ। ਤੁਹਾਡੀ ਭਲੀ ਨੂੰ ਮੋਟਿਆ। ਲਓ ਬਈ
ਮੈਂ ਇੱਥੇ ਨਣਕੇ ਬਈ ਬਾਈ ਮੈਂ
ਮੰਗਿਆ, ਚੱਲ। ਲਓ ਜੀ,
ਬੰਦ ਕਰ।
ਲਓ ਵੀ ਮਿੱਤਰੋ, ਹੈਪੀ ਹੋਲੀ। ਨਾਲ ਨਾਲ ਸਾਡਾ ਭਰਾ ਮੰਗਾ ਗਾਉਣ ਲੱਗਾ ਗਾਣਾ। ਕਿਹੜਾ ਗਾਏਗਾ?
ਹੋਲੀ ਦੀ।
ਚੱਲ ਫਿਰ।
ਥੋੜਾ ਚੇਂਜ ਸ਼ੈਰੀ ਮਾਨ ਦਾ ਵਰਗਾ।
ਸ਼ੈਰੀ ਮਾਨ ਦਾ, ਚੱਲ ਬਈ।
ਕਹਿੰਦਾ, ਹੋ ਮੋਗਾ ਪਿਆ ਛੋਣੀ ਬਣਿਆ ਨੀ ਯਾਰ ਜੀਪ ਉੱਤੇ ਆਵੇ ਤਣਿਆ।
ਹਾਂ, ਜੀਪ ਤੇ।
ਓਏ ਮੋਗਾ ਪਿਆ ਛੋਣੀ ਬਣਿਆ ਨੀ ਯਾਰ ਜੀਪ ਉੱਤੇ ਆਵੇ ਤਣਿਆ। ਹੋ ਜਦੋਂ ਰੋਕਿਆ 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 ਨੀ ਬੁੱਗੀ ਪੁਰੇ ਵਾਲੇ ਚੌਂਕ ਤੇ ਨੀ ਤੈਨੂੰ ਰੰਗ ਲਾਉਣ ਦੇ ਲਈ, ਓ ਸੁੱਤੀ ਨੂੰ ਜਗਾਉਣ ਦੇ ਲਈ।
ਤੈਨੂੰ ਰੰਗ ਲਾਉਣ ਦੇ ਲਈ।
ਮੈਂ ਉਹਨੂੰ ਲਾਉਣਾ ਸੀ, ਮੇਰੇ ਲਾਈ ਜਾਂਦਾ ਭੋਰਤੀ।
ਜੀਪ ਵੀ ਸਾਰੀ ਭਰਤੀ ਸਵੇਰ ਦੀ ਨਹੀਂ ਇੰਨੀ ਭਰੀ ਗਈ ਜਿੰਨੀ ਤੂੰ ਹੁਣ ਭਰਤੀ ਆ।
ਭੱਜ।
ਹੁਣ ਭਾਈ ਦਾ ਕਿੱਧਰ ਨੂੰ ਆ?